ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਦੀ ਕਹਾਣੀ ਹੈਗੀ ਹੈ ਬਹੁਤ ਹੀ ਸੋਹਣੀ, ਪੰਜ ਧੀਆਂ ਦੀ ਕਹਾਣੀ ਹੈਗੀ ਹੈ ਕਿ ਪੰਜ ਧੀਆਂ ਕਿਸ ਤਰ੍ਹਾਂ ਚੌਧਰੀ ਉਹਨਾਂ ਦੇ ਨਾਲ ਨਿਕਾਹ ਕਰ ਲੈਂਦਾ ਤੇ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ। ਇਹ ਆਪਾਂ ਤੁਹਾਨੂੰ ਲਾਸਟ ਤੱਕ ਤਾਂ ਬਣੇ ਰਹੋਗੇ ਤੇ ਤੁਹਾਨੂੰ ਕਹਾਣੀ ਦੀ ਬਹੁਤ ਵਧੀਆ ਸਮਝ ਆਵੇਗੀ। ਤੇ ਸ਼ੁਰੂ ਕਰਦੇ ਹਾਂ ਆਪਾਂ ਇਸ ਕਹਾਣੀ ਨੂੰ। ਇੱਕ ਗਰੀਬ ਜਿਹਾ ਪਰਿਵਾਰ ਹੁੰਦਾ ਹੈ ਜਿਸ ਦੀਆਂ ਪੰਜ ਕੁੜੀਆਂ ਹੀ ਹੁੰਦੀਆਂ ਹਨ, ਕੋਈ ਬੇਟਾ ਨਹੀਂ ਹੁੰਦਾ, ਜਿਸ ਕਰਕੇ ਉਹ ਕੁੜੀਆਂ ਤੋਂ ਬਹੁਤ ਜ਼ਿਆਦਾ ਉਹਨਾਂ ਦਾ ਪਿਓ ਪਰੇਸ਼ਾਨ ਰਹਿੰਦਾ ਸੀ ਤੇ ਉਹਨਾਂ ਨੂੰ ਉਹ ਚੰਗੀਆਂ ਨਹੀਂ ਸੀ ਲੱਗਦੀਆਂ। ਉਹਨਾਂ ਦੀ ਇੱਕ ਮਾਂ ਸੀ ਜੋ ਕਿ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪੰਜਾਂ ਧੀਆਂ ਨੂੰ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਲਾਡਾਂ ਨਾਲ ਰੱਖਦੀ ਸੀ। ਭਾਵੇਂ ਉਹ ਗਰੀਬ ਹੀ ਸੀ, ਪਰ ਉਹ ਆਪਦੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦੀ ਸੀ, ਕਿਉਂਕਿ ਪੁੱਤਰ ਨਾ ਹੋਣ ਕਰਕੇ ਉਸ ਨੂੰ ਧੀਆਂ ਵਿੱਚੋਂ ਹੀ ਆਪਣੇ ਪੁੱਤਰ ਦਿਸਦੇ ਸਨ। ਇਸੇ ਤਰ੍ਹਾਂ ਹੀ ਕੀ ਹੁੰਦਾ ਹੈ ਕਿ ਜਿਹੜਾ ਉਹਨਾਂ ਦਾ ਪਿਤਾ ਹੁੰਦਾ ਹੈ, ਉਹ ਸੋਚਦਾ ਹੈ ਕਿ ਮੇਰੇ ਤੋਂ ਇਹਨਾਂ ਦਾ ਵਿਆਹ ਨਹੀਂ ਹੋ ਸਕਦੇ, ਇੰਨੇ ਵਿਆਹ ਮੈਂ ਕਿਵੇਂ ਕਰਾਂਗਾ, ਮੈਂ ਬਹੁਤ ਗਰੀਬ ਹਾਂ। ਤੇ ਉਹ ਇੱਕ ਚੌਧਰੀ ਜਿਹੜਾ ਹੁੰਦਾ ਹੈ, ਉਸ ਨੂੰ ਵੇਚ ਦਿੰਦਾ ਹੈ। ਜਿਹੜਾ ਚੌਧਰੀ ਹੁੰਦਾ ਹੈ, ਉਹ ਉਸ ਨੂੰ ਖਰੀਦ ਲੈਂਦਾ ਹੈ ਤੇ ਉਹ ਜਿਹੜਾ ਉਹਦਾ ਪਿਤਾ ਹੁੰਦਾ ਹੈ, ਉਹਨੂੰ ਹੁੰਦਾ ਹੈ ਕਿ ਵੇਚ ਕੇ ਉਹਨਾਂ ਦਾ, ਚੌਧਰੀ ਨੂੰ ਵੇਚ ਕੇ ਉਹਨਾਂ ਦੇ ਨਾਲ ਨਿਕਾਹ ਕਰ ਦਿੱਤਾ ਹੈ, ਠੀਕ ਹੈ। ਜਦੋਂ ਉਸ ਦੇ ਨਾਲ ਨਿਕਾਹ ਕਰ ਦਿੰਦਾ ਹੈ ਤੇ ਉਹ ਆਪਦੀਆਂ ਬੇਟੀਆਂ ਦੀ ਕੋਈ ਵੀ ਪੁੱਛ ਦੱਸ ਨਹੀਂ ਰੱਖਦਾ। ਫਿਰ ਇਸੇ ਤਰ੍ਹਾਂ ਜਦੋਂ ਉਸਦੀ ਜਿਹੜੀ ਕਿ ਕੁੜੀਆਂ ਦੀ ਮਾਂ ਹੁੰਦੀ ਹੈ, ਉਸ ਨੂੰ ਪਤਾ ਲੱਗਦਾ ਤੇ ਉਹ ਬਹੁਤ ਹੀ ਜ਼ਿਆਦਾ ਦੁਖੀ ਹੁੰਦੀ ਹੈ ਕਿ ਮੇਰੀਆਂ ਪੰਜਾਂ ਬੇਟੀਆਂ ਨੂੰ ਕਿਸੇ ਚੌਧਰੀ ਦੇ ਨੂੰ ਵੇਚ ਦਿੱਤਾ ਜਾਂ ਉਹਨਾਂ ਦੇ ਨਾਲ ਨਿਕਾਹ ਕਰ ਦਿੱਤਾ। ਤੇ ਉਹ ਸੋਚਦੀ ਹੈ ਕਿ ਚੌਧਰੀ ਉਹਨਾਂ ਦਾ ਕੀ ਹਾਲ ਕਰਦਾ ਹੋਵੇਗਾ, ਉਹਨਾਂ ਨੂੰ ਕਿੰਨਾ ਕੁ ਦੁੱਖ ਦਿੰਦਾ ਹੋਣਾ ਹੈ, ਠੀਕ ਹੈ। ਇਹ ਹਾਲੇ ਸੋਚਦੀ ਉਹ ਦਿਨ ਰਾਤ ਰੱਬ ਅੱਗੇ ਪ੍ਰਾਰਥਨਾ ਕਰਦੀ ਹੈ ਕਿ ਹਾਂ, ਮੈਨੂੰ ਉਹ ਬੱਚੇ, ਮੈਨੂੰ ਇੱਕ ਵਾਰੀ ਆਪਦੀਆਂ ਕੁੜੀਆਂ ਪਤਾ ਲੱਗ ਜਾਏ ਕਿੱਥੇ ਨੇ ਤੇ ਕਿਸ ਹਾਲ ਵਿੱਚ ਹਨ। ਇਸੇ ਤਰ੍ਹਾਂ ਹੀ ਉਹ ਕਹਿੰਦੀ ਹੈ ਕਿ ਸੋਚਦੀ ਹੈ, ਜਦੋਂ ਉਹ ਆਪਦੇ ਘਰ ਵਾਲੇ ਨਾਲ ਗੱਲ ਕਰਦੀ ਹੈ ਕਿ ਹਾਂ, ਆਪਣੀਆਂ ਬੇਟੀਆਂ ਕਿੱਥੇ ਨੇ, ਕਿੱਥੇ ਨਹੀਂ ਹੈਗੀਆਂ, ਤੂੰ ਇਸ ਤਰ੍ਹਾਂ ਕਿਉਂ ਕੀਤਾ ਹੈ, ਤਾਂ ਉਹ ਬਹੁਤ ਹੀ ਜ਼ਿਆਦਾ ਗੁੱਸੇ ਹੁੰਦਾ ਹੈ। ਆਪਦੀ ਵਾਈਫ ਨੂੰ ਕਹਿੰਦਾ ਕਿ ਮੈਂ ਪੰਜਾਂ ਦਾ ਕਿਵੇਂ ਭਾਰ ਲਾਹੁੰਦਾ, ਮੇਰੇ ਕੋਲ ਕੀ ਹੈਗਾ ਖਾਣ ਲਈ, ਤਾਂ ਕੁਝ ਹੈਗਾ ਨਹੀਂ, ਮੈਂ ਉਹਨਾਂ ਦਾ ਵਿਆਹ ਕਿਸ ਤਰ੍ਹਾਂ ਕਰਦਾ, ਤੂੰ ਚੁੱਪ ਕਰ ਜਾ, ਮੈਂ ਜੋ ਕੀਤਾ ਹੈ ਮੈਂ ਠੀਕ ਹੀ ਕੀਤਾ ਹੈ। ਇਸੇ ਤਰ੍ਹਾਂ ਹੀ ਉਹ ਗੱਲਾਂ ਕਰਦਾ ਹੈ ਤੇ ਉਹ ਉਸ ਨੂੰ ਕੁਛ ਕਹਿਣ ਜਾਂ ਸੁਣਨ ਦੇ ਬਾਰੇ ਛੱਡਦਾ ਹੀ ਨਹੀਂ ਤੇ ਉਹ ਚਲਾ ਜਾਂਦਾ ਹੈ ਚੁੱਪ ਕਰਕੇ, ਉਹਦਾ ਜਿਹੜਾ ਘਰ ਵਾਲਾ ਹੁੰਦਾ ਹੈ। ਫਿਰ ਕੀ ਹੁੰਦਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਰੋਂਦੀ ਹੈ, ਪਰੇਸ਼ਾਨ ਰਹਿੰਦੀ ਹੈ, ਜਿਹੜੀ ਕਿ ਉਹਨਾਂ ਦੀ ਮਾਂ ਹੁੰਦੀ ਹੈ ਕੁੜੀਆਂ ਦੀ। ਉਹ ਇੱਕ ਦਿਨ ਵੈਸੇ ਹੀ ਖਾਣਾ ਬਣਾ ਰਹੀ ਸੀ ਤੇ ਉਸੇ ਟਾਈਮ ਹੀ ਉਹਨਾਂ ਦੇ ਘਰ ਕੋਈ ਭਿਖਾਰਨ ਆ ਜਾਂਦੀ ਹੈ, ਜਿਹੜੀ ਭੀਖ ਮੰਗਣ ਆਉਂਦੀ ਹੈ ਤੇ ਉਹ ਆਣ ਕੇ ਤੇ ਗੇਟ ਅੱਗੇ ਆਉਂਦੀ ਹੈ ਤੇ ਆਵਾਜ਼ ਦਿੰਦੀ ਹੈ ਕਿ ਕੁਝ ਖਾਣ ਨੂੰ ਦੇ ਦਿਓ। ਤੇ ਇਸੇ ਸਮੇਂ ਹੀ ਉਹ ਭਿਖਾਰਨ ਕਹਿੰਦੀ ਹੈ ਕਿ ਹਾਲੇ ਮੈਂ ਚਾਵਲ ਬਣਾਏ ਹੀ ਸੀ ਤੇ ਮੈਂ ਉਸ ਨੂੰ ਚੌਲਾਂ ਦੀ ਕੌਲੀ ਭਰ ਕੇ ਮੈਂ ਉਸ ਨੂੰ ਦੇ ਆਉਣੀ ਹੈ। ਕਹਿੰਦੀ, ਭਾਵੇਂ ਸਾਡੇ ਆਪ ਖਾਣ ਦੇ ਲਾਲੇ ਹੀ ਪਏ ਹੁੰਦੇ ਸੀ, ਪਰ ਮੈਂ ਕਦੇ ਵੀ ਕਿਸੇ ਭਿਖਾਰੀ ਨੂੰ ਖਾਲੀ ਨਹੀਂ ਸੀ ਮੋੜਿਆ। ਇਸੇ ਤਰ੍ਹਾਂ ਹੀ ਉਹ ਆਂਹਦੀ, ਜਦੋਂ ਮੈਂ ਉਸ ਨੂੰ ਦੇਣ ਜਾਂਦੀ ਹਾਂ ਭਿਖਾਰਨ ਨੂੰ, ਤੇ ਕੀ ਦੇਖਦੀ ਹਾਂ ਕਿ ਉਹ ਆਪਦੇ ਉਸ ਨੂੰ ਦਿੰਦੀ ਹੈ, ਉਸ ਦੇ ਨਾਲ ਇੱਕ ਬੱਚਾ ਵੀ ਹੁੰਦਾ ਹੈ, ਠੀਕ ਹੈ। ਉਹਨਾਂ ਨੂੰ ਖਾਣ ਵਾਸਤੇ ਜਦੋਂ ਦਿੰਦੀ ਹੈ, ਤੇ ਉਹ ਆਰਾਮ ਨਾਲ ਖਾਣ ਲੱਗ ਪੈਂਦੀ ਹੈ ਤੇ ਉਹ ਆਪਣੇ ਬੇਟੇ ਨੂੰ ਵੀ ਖਵਾਉਣ ਵਾਸਤੇ ਦਿੰਦੀ, ਖਾਣ ਵਾਸਤੇ ਦਿੰਦੀ, ਉਸ ਨੂੰ ਵੀ ਖਵਾਉਂਦੀ ਹੈ ਤੇ ਕਾਫੀ ਟਾਈਮ ਬੈਠੀ ਰਹਿੰਦੀ ਹੈ ਗੇਟ ਵਿੱਚ। ਤੇ ਉਹ ਮੈਨੂੰ ਕਹਿੰਦੀ ਹੈ ਕਿ ਹਾਂ, ਕਿ ਤੁਹਾਡੀਆਂ ਬੇਟੀਆਂ ਕਿੱਥੇ ਨੇ? ਪਹਿਲਾਂ ਤਾਂ ਮੈਨੂੰ ਭੀਖ ਤੁਹਾਡੀਆਂ ਬੇਟੀਆਂ ਹੀ ਪਾਉਂਦੀਆਂ ਸੀ, ਤੁਹਾਡੀਆਂ ਹੁਣ ਬੇਟੀਆਂ ਕਿੱਥੇ ਨੇ? ਉਹ ਹਾਲੇ ਇਹ ਗੱਲਾਂ ਕਰਦੀਆਂ ਹੀ ਹੁੰਦੀਆਂ ਨੇ ਤੇ ਉਹ ਕਹਿੰਦੀ ਹੈ ਕਿ ਉਹ ਮੇਰੀਆਂ ਬੇਟੀਆਂ, ਉਹ ਬਹੁਤ ਜ਼ਿਆਦਾ ਰੋਣ ਲੱਗ ਪੈਂਦੀ ਹੈ ਤੇ ਬਹੁਤ ਹੀ ਜ਼ਿਆਦਾ ਦੁਖੀ ਹੁੰਦੀ ਹੈ ਕਿ ਮੇਰੀਆਂ ਬੇਟੀਆਂ ਨਾਲ ਇਸ ਤਰ੍ਹਾਂ ਹੋਇਆ ਹੈ, ਮੇਰੇ ਜਿਹੜੇ ਘਰ ਵਾਲੇ ਨੇ ਕਿ ਉਹਨੇ ਮੇਰੀਆਂ ਬੇਟੀਆਂ ਦੇ ਨਾਲ ਆਹ ਸਲੂਕ ਕੀਤਾ ਹੈ। ਇਸੇ ਤਰ੍ਹਾਂ ਹੀ ਉਹਨਾਂ ਦੇ ਵਿੱਚ ਵਾਰਤਾਲਾਪ ਹੁੰਦੀ ਹੈ ਤੇ ਫਿਰ ਉਹ ਕੀ ਕਹਿੰਦੀ ਹੈ ਕਿ ਹਾਂ, ਜਦੋਂ ਉਹਨਾਂ ਦੇ ਨਾਲ ਇਹ ਗੱਲਾਂ ਹੁੰਦੀਆਂ ਨੇ ਤੇ ਫਿਰ ਉਹ ਕਹਿੰਦੀ ਹੈ ਕਿ ਮੈਂ ਤੇਰੀਆਂ ਧੀਆਂ ਨੂੰ ਵੇਖਿਆ ਹੋਇਆ ਹੈ ਕਿਤੇ। ਉਹ ਕਹਿੰਦੀ ਕਿ ਮੈਂ ਉਸ ਦੇ ਜਿਹੜੀ ਉਹਨਾਂ ਦੇ ਪੰਜਾਂ ਬੇਟੀਆਂ ਦੀ ਜਿਹੜੀ ਮਾਂ ਹੁੰਦੀ ਹੈ, ਉਹ ਉਹਨਾਂ ਦੇ ਪੈਰੀਂ ਪੈ ਜਾਂਦੀ ਹੈ ਭਿਖਾਰਨ ਦੇ ਕਿ ਕਿੱਥੇ ਦੇਖਿਆ ਤੂੰ ਮੈਨੂੰ, ਇੱਕ ਵਾਰੀ ਉਹਨਾਂ ਦੇ ਨਾਲ ਮਿਲਾ ਦੇ। ਉਹ ਫਿਰ ਦੱਸਦੀ ਹੈ ਕਿ ਇਸ ਤਰ੍ਹਾਂ ਮੈਂ
ਰਾਜੇ ਚੌਧਰੀ ਦੇ ਘਰ ਦੇਖਿਆ ਹੈ ਤੇ ਰਾਜੇ ਦੇ ਘਰ ਦੇਖਿਆ ਉਸ ਨੂੰ। ਤੇ ਜਿਹੜਾ ਕਿ ਚੌਧਰੀ ਹੁੰਦਾ ਹੈ, ਉਹਨੂੰ ਹੀ ਰਾਜਾ ਕਿਹਾ ਜਾਂਦਾ ਹੈ। ਉੱਥੇ ਦੇਖਿਆ ਤੇ ਉਹ ਬਹੁਤ ਹੀ ਐਸ਼ੋ ਆਰਾਮ, ਉਹ ਤਾਂ ਵਧੀਆ ਨਾ ਕਿ ਰਾਣੀਆਂ ਦੇ ਵਾਂਗੂ ਰਹਿੰਦੀਆਂ ਨੇ ਤੇ ਉਹਨਾਂ ਨੂੰ ਤਾਂ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਹੈਗੀ, ਤੂੰ ਕਾਹਤੋਂ ਇੰਨਾ ਰੋਨੀ ਹੈ ਨਾ ਉਹਨਾਂ ਵਾਸਤੇ? ਉਹ ਫਿਰ ਉਸ ਦੇ ਪੈਰੀਂ ਪੈ ਜਾਂਦੀ ਕਿ ਕਿੱਥੇ ਵੇਖਿਆ, ਕਿਵੇਂ ਵੇਖਿਆ? ਫਿਰ ਉਹ ਉਹਨਾਂ ਦੱਸ ਦਿੰਦੀ ਹੈ ਕਿ ਉੱਥੇ ਮੈਂ ਵੇਖਿਆ। ਫਿਰ ਜਦੋਂ ਉੱਥੇ ਉਹ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਜਦੋਂ ਜਾਂਦੀ ਹੈ ਤੇ ਬਾਹਰ ਖੜ੍ਹਦੀ ਤੇ ਉਸ ਨੂੰ ਜਿਹੜੇ ਸਿਪਾਹੀ ਹੁੰਦੇ ਉਹ ਪੁੱਛਦੇ ਹਨ ਕਿ ਕਿਵੇਂ ਆਏ? ਤੇ ਉਹ ਕਹਿੰਦੀ ਹੈ ਕਿ ਮੈਂ ਕਿ ਉਹਨੂੰ ਮਿਲਣ ਆਈ, ਚੌਧਰੀ ਸਾਹਿਬ ਨੂੰ, ਰਾਜੇ ਨੂੰ ਮੈਂ ਮਿਲਣ ਆਈ ਹਾਂ। ਤੇ ਉਹ ਕਹਿੰਦੇ ਆ ਕਿ ਕਿਸ ਤਰ੍ਹਾਂ, ਹੈ ਨਾ, ਕੀ ਕੰਮ ਆਏ? ਉਹ ਕਹਿੰਦੇ, ਨਹੀਂ, ਮੈਂ ਇੱਕ ਵਾਰੀ ਮਿਲਣਾ ਹੈ। ਤੇ ਉਹ ਫਿਰ ਜਦੋਂ ਸਿਪਾਹੀ ਅੱਗੇ ਜਾਂਦੇ ਨੇ ਤੇ ਉਸ ਨੂੰ ਮਿਲਣ ਦੀ ਇਜਾਜ਼ਤ ਦੇ ਦਿੰਦੇ ਨੇ। ਤੇ ਫਿਰ ਉੱਥੇ ਜਦੋਂ ਉਹ ਕਹਿੰਦੇ ਨੇ ਕਿ ਇਹ ਜਦੋਂ ਅੱਗੇ ਜਾਂਦੀ ਹੈ ਤੇ ਚੌਧਰੀ ਕਹਿੰਦਾ ਹੈ ਕਿ ਹਾਂ, ਕਿ ਕਿਸ ਕੰਮ ਆਏ ਹੋ ਨਾ ਉਹ? ਤੇ ਫਿਰ ਉਹ ਦੱਸਦੀ ਹੈ ਕਿ ਮੈਂ ਬਹੁਤ ਵਧੀਆ ਖਾਣਾ ਬਣਾਉਂਦੀ ਹਾਂ ਤੇ ਬਹੁਤ ਹੀ ਵਧੀਆ ਭੋਜਨ ਬਣਾਉਂਦੀ ਹਾਂ ਤੇ ਤੁਸੀਂ ਮੈਨੂੰ ਇੱਥੇ ਰੱਖ ਲਓ, ਕਿਉਂਕਿ ਮੈਂ ਜਿਸ ਘਰੇ ਕੰਮ ਕਰਦੀ ਸੀ ਤੇ ਉਹ ਸਾਰੇ ਪਿੰਡ 'ਚੋਂ ਉੱਠ ਕੇ ਤੇ ਉਹ ਸ਼ਹਿਰ ਗਏ ਚਲੇ ਨੇ ਤੇ ਜਿਸ ਕਰਕੇ ਮੇਰੀ ਨੌਕਰੀ ਛੁੱਟ ਗਈ ਤੇ ਹੁਣ ਮੇਰੇ ਕੋਲ ਕੰਮ ਤੋਂ ਬਿਨਾਂ ਕੋਈ ਵੀ ਹੈ ਨਾ ਕਿ ਮੇਰਾ ਗੁਜ਼ਾਰਾ ਨਹੀਂ ਹੁੰਦਾ ਤੇ ਇਸ ਕਰਕੇ ਮੈਨੂੰ ਤੁਸੀਂ ਆਪਦੇ ਕੰਮ 'ਤੇ ਰੱਖ ਲਓ। ਤੇ ਉਹ ਜਿਹੜਾ ਰਾਜਾ ਹੁੰਦਾ, ਉਹ ਕਹਿੰਦਾ ਕਿ ਨਹੀਂ, ਮੈਂ ਰੱਖ ਨਹੀਂ ਸਕਦਾ, ਕਿਉਂਕਿ ਮੇਰੇ ਕੋਲ ਪਹਿਲਾਂ ਹੀ ਵਾਧੂ, ਹੈ ਨਾ, ਕਿ ਹੈਗੀਆਂ ਨੇ ਕੰਮ ਵਾਲੀਆਂ ਤੇ ਲੋੜ ਨਹੀਂ ਹੈਗੀ। ਤੇ ਉਹ ਥੋੜ੍ਹੇ ਜਿਹੇ ਉਸ ਨੂੰ ਪੈਸੇ ਦਿੰਦਾ ਹੈ ਤੇ ਕਹਿੰਦਾ ਕਿ ਆਹ ਲੈ ਤੂੰ, ਜੇ ਤੈਨੂੰ ਲੋੜ ਹੋਈ ਤੇ ਫਿਰ ਦੱਸ ਦੀਂ। ਪਰ ਉਹ ਕਹਿੰਦੀ ਕਿ ਨਹੀਂ, ਮੈਂ ਫਿਰ ਕਿ ਇਹ ਨਹੀਂ ਲੈਣੀ, ਜੇ ਤੂੰ ਮੈਨੂੰ ਕੰਮ 'ਤੇ ਤੁਸੀਂ ਨਹੀਂ ਰੱਖਣਾ ਤੇ ਫਿਰ ਮੈਂ ਪੈਸੇ ਵੀ ਨਹੀਂ ਲੈਣੇ, ਤੁਸੀਂ ਮੈਨੂੰ ਮਾਫ਼ ਕਰੋ। ਫਿਰ ਉਹ ਕਹਿੰਦਾ ਕਿ ਚੱਲ ਠੀਕ ਹੈ, ਹੈ ਨਾ, ਕਿ ਸਾਫ਼ ਸਫਾਈ ਵਾਸਤੇ ਫਿਰ ਉਹ ਜਦੋਂ ਜਿਹੜੀ ਹੁੰਦੀ ਮੇਨ ਗੋਲੀ, ਜਿਹੜੀ ਪਹਿਲਾਂ ਕਾਫੀ ਟਾਈਮ ਪੁਰਾਣੀ ਹੁੰਦੀ ਹੈ, ਉਸ ਨੂੰ ਬੁਲਾਉਂਦਾ ਹੈ ਤੇ ਫਿਰ ਉਸ ਨੂੰ ਕਹਿ ਦਿੰਦਾ ਕਿ ਇਸ ਨੂੰ ਸਾਫ਼ ਸਫਾਈ ਵਾਸਤੇ ਰੱਖ ਲਿੱਤਾ ਜਾਵੇ। ਫਿਰ ਉਹ ਉੱਥੇ ਰਹਿਣ ਲੱਗ ਪੈਂਦੀ ਸਾਫ਼ ਸਫਾਈ ਵਾਸਤੇ।
ਫਿਰ ਇਸ ਤਰ੍ਹਾਂ ਹੀ ਉਹ ਰਹਿਣ ਲੱਗ ਪੈਂਦੀ ਹੈ ਅਤੇ ਉੱਥੇ ਸਾਫ਼ ਸਫਾਈ ਦਾ ਕੰਮ ਕਰਨ ਲੱਗ ਪੈਂਦੀ ਹੈ। ਅਤੇ ਉਹ ਵੇਖਦੀ ਹੈ ਕਿ ਜਦੋਂ ਜਿਹੜੀਆਂ ਉਹਦੀਆਂ ਬੇਟੀਆਂ ਜਦੋਂ ਬਾਹਰ ਨਿਕਲਦੀਆਂ ਨੇ, ਉਹਨਾਂ ਦੇ ਉੱਪਰ ਹੈ ਨਾ ਕਿ ਉਹਨੇ ਪਹਿਲਾਂ ਜਿਹੜੀ ਉਹਨਾਂ ਦੀ ਮਾਂ ਸੀ, ਉਹਨੇ ਘੁੰਡ ਕੱਢ ਲਿਆ ਸੀ ਕਿ ਅੰਦਰ ਵੜਦੀਆਂ ਕਿ ਮੇਰੀ ਬੇਟੀ ਨਾ ਵੇਖ ਲਏ। ਜਦੋਂ ਵੇਖਦੀ ਹੈ ਕਿ ਮੇਰੀਆਂ ਬੇਟੀਆਂ ਆਉਂਦੀਆਂ ਨੇ ਬਾਹਰ ਖਾਣਾ ਖਾਣ ਵਾਸਤੇ ਹੀ ਬਸ ਬਾਹਰ ਆਉਂਦੀਆਂ ਨੇ। ਜਦੋਂ ਉਹ ਆਪਦੀ ਬੇਟੀਆਂ ਨੂੰ ਵੇਖਦੀ ਹੈ ਕਿ ਹੈ ਨਾ ਜਦੋਂ ਖਾਣਾ ਖਾਣ ਬਾਹਰ ਆਉਂਦੀਆਂ ਨੇ ਅਤੇ ਕੀ ਦੇਖਦੀ ਹੈ ਕਿ ਉਹਦੀਆਂ ਬੇਟੀਆਂ ਤਾਂ ਬਹੁਤ ਵਧੀਆ ਤਰੀਕੇ ਨਾਲ ਆਉਂਦੀਆਂ ਨੇ, ਉਹਨਾਂ ਵਾਸਤੇ ਟੇਬਲ ਲੱਗਾ ਹੁੰਦਾ ਹੈ ਅਤੇ ਉੱਥੇ ਬੈਠ ਕੇ ਅਤੇ ਉਹ ਖਾਣਾ ਖਾਂਦੀਆਂ ਨੇ। ਜਦੋਂ ਉਹ ਖਾਣਾ ਖਾਣ ਲੱਗਦੀਆਂ ਤਾਂ ਉਹਦੀ ਜਿਹੜੀ ਮਾਂ ਹੁੰਦੀ, ਉਹਦਾ ਅਚਾਨਕ ਹੀ ਵੀ ਧਿਆਨ ਜਾਂਦਾ ਪੈਰਾਂ 'ਤੇ। ਉਸਦੀ ਇੱਕ ਬੇਟੀ ਦੇ ਪੈਰਾਂ 'ਤੇ ਬਹੁਤ ਵੱਡੇ ਵੱਡੇ ਜ਼ਖਮ ਹੋਏ ਹੁੰਦੇ ਆ ਅਤੇ ਉਹ ਫਿਰ ਸੋਚਦੀ ਹੈ ਕਿ ਇਹ ਚੌਧਰੀ ਬਸ ਦਿਖਾਵੇ ਦੇ ਲਈ ਹੀ ਚੰਗਾ ਏ, ਬਾਕੀ ਇਹ ਕੁਛ ਮੇਰੀਆਂ ਨਾ ਬੇਟੀਆਂ ਨਾਲ ਜ਼ਰੂਰ ਕਰਦਾ, ਜਿਹੜੇ ਇਹਨਾਂ ਦੇ ਪੈਰਾਂ 'ਤੇ ਏਡੇ ਏਡੇ ਛਾਲੇ ਇਹਦੇ ਪੈਰ 'ਤੇ ਹੋਏ ਨੇ। ਅਤੇ ਉਸ ਨੂੰ ਰਾਜਾ ਬਿਲਕੁਲ ਚੰਗਾ ਨਹੀਂ ਲੱਗਦਾ ਚੌਧਰੀ, ਅਤੇ ਉਹਨੂੰ ਬਹੁਤ ਗੁੱਸਾ ਆਉਂਦਾ। ਫਿਰ ਉਹ ਹੌਲੀ ਹੌਲੀ ਕਰ ਤਾਂ ਕੁਛ ਨਹੀਂ ਸਕਦੀ ਹੁੰਦੀ, ਕਿਉਂਕਿ ਉਹ ਜੇ ਕੁਛ ਬੋਲੇ ਤਾਂ ਫਿਰ ਪਤਾ ਲੱਗ ਜਾਣਾ ਸੀ ਅਤੇ ਫਿਰ ਚੌਧਰੀ ਨੇ ਉਸਨੂੰ ਫੜ ਕੇ ਬਾਹਰ ਕੱਢ ਦੇਣਾ ਸੀ। ਫਿਰ ਕੀ ਉਹ ਕਰਦੀ ਹੈ ਕਿ ਫਿਰ ਉਹ ਇਸ ਤਰ੍ਹਾਂ ਕਰਦੀ ਹੈ ਕਿ ਚੁੱਪ ਕਰਕੇ ਤੇ ਰਹਿੰਦੀ ਹੈ ਅਤੇ ਫਿਰ ਉਸ ਦਿਨ ਉਸਨੇ ਕੰਮ ਤਾਂ ਕੋਈ ਕਰਨਾ ਨਹੀਂ ਹੁੰਦਾ, ਕਿਉਂਕਿ ਪਹਿਲੇ ਦਿਨ ਹੁੰਦਾ ਹੈ। ਫਿਰ ਅਗਲੇ ਦਿਨ ਉਹ ਜਦੋਂ ਸਾਫ਼ ਸਫਾਈ ਕਰਦੀ, ਜਦੋਂ ਸਾਰੇ ਕਮਰਿਆਂ ਦੀ ਸਫਾਈ ਕਰਦੀ ਤਾਂ ਇੱਕ ਕਮਰੇ ਵਿੱਚ ਉਸਨੂੰ ਨਹੀਂ ਜਾਣ ਦਿੱਤਾ ਜਾਂਦਾ। ਉਹ ਜਾਣ ਲੱਗਦੀ ਹੈ ਅਤੇ ਉਸਨੂੰ ਜਿਹੜੀ ਮੇਨ ਪਹਿਲਾਂ ਵਾਲੀ ਕੰਮ ਵਾਲੀ ਹੁੰਦੀ ਹੈ ਅਤੇ ਉਹ ਰੋਕ ਦਿੰਦੀ ਹੈ ਕਿ ਹਾਂ ਕਿ ਇਸ ਕਮਰੇ ਵਿੱਚ ਜਾਣਾ, ਕਿਸੇ ਨੂੰ ਵੀ ਜਾਣਾ ਦਾ ਮਨ੍ਹਾ ਕੀਤਾ ਹੋਇਆ ਕਿ ਇਸ ਕਮਰੇ ਵਿੱਚ ਕੋਈ ਨਹੀਂ ਜਾ ਸਕਦਾ। ਅਤੇ ਉਹ ਸੋਚਦੀ ਹੈ ਕਿ ਨਾ ਇਸ ਕਮਰੇ ਵਿੱਚ ਮੈਨੂੰ ਲੱਗਦਾ ਮੇਰੀਆਂ ਬੇਟੀਆਂ ਨੇ ਜਿਨ੍ਹਾਂ ਨਾਲ ਬਹੁਤ ਗਲਤ ਹੁੰਦਾ ਹੈ। ਉਹ ਫਿਰ ਕੀ ਦੇਖਦੀ ਹੈ ਕਿ ਥੋੜ੍ਹੇ ਦਿਨ ਫਿਰ ਰਹਿੰਦੀ ਹੈ, ਸਾਫ਼ ਸਫਾਈ ਕਰਦੀ ਹੈ। ਉਹਦੀਆਂ ਬੇਟੀਆਂ ਜਦੋਂ ਰੋਟੀ ਆਉਂਦੀਆਂ ਨੇ ਰੋਟੀ ਖਾਣ ਜਾਂ ਖਾਣਾ ਖਾਣ ਬਾਹਰ ਆਉਂਦੀਆਂ ਨੇ ਅਤੇ ਆਪਦੀਆਂ ਬੇਟੀਆਂ ਨੂੰ ਵੇਖਦੀ ਹੈ। ਇੱਕ ਦਿਨ ਕੀ ਦੇਖਦੀ ਕਿ ਉਸ ਦੀਆਂ ਬੇਟੀਆਂ ਚਾਰੇ ਨਾ ਕਿ ਵਧੀਆ ਟੇਬਲ 'ਤੇ ਬੈਠੀਆਂ ਹੋਈਆਂ, ਸੋਫਿਆਂ 'ਤੇ ਬੈਠੀਆਂ ਹੋਈਆਂ, ਗੱਲਾਂ ਕਰਦੀਆਂ ਅਤੇ ਹੱਸਦੀਆਂ ਹੋਈਆਂ ਹੁੰਦੀਆਂ ਨੇ। ਅਤੇ ਉਸੇ ਟਾਈਮ ਰਾਜਾ ਆਉਂਦਾ ਹੈ ਅਤੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੀ ਸਮਝਾਇਆ ਗਿਆ ਹੈ, ਤੁਸੀਂ ਉਹ ਕੰਮ ਕਰੋ। ਫਿਰ ਉਹ ਇੱਕੇ ਵਾਰੀ ਜੀ ਕਹਿ ਕੇ ਅਤੇ ਚਲੀਆਂ ਜਾਂਦੀਆਂ ਨੇ ਅਤੇ ਫਿਰ ਉਸੇ ਕਮਰੇ ਵਿੱਚ ਹੀ ਚਲੀਆਂ ਜਾਂਦੀਆਂ। ਅਤੇ ਉਹਨਾਂ ਦੀ ਮਾਂ ਨੂੰ ਬਹੁਤ ਹੀ ਜ਼ਿਆਦਾ ਹੁੰਦਾ ਹੈ ਕਿ ਨਾ ਮੇਰੇ ਬੇਟੀਆਂ ਨਾਲ ਪਤਾ ਨਹੀਂ ਕੀ ਹੋ ਰਿਹਾ। ਫਿਰ ਉਹ ਇੱਕ ਦਿਨ ਹੁੰਦਾ ਹੈ, ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਉੱਥੇ ਫਿਰ ਉਸੇ ਕਮਰੇ ਵਿੱਚ ਝਾੜੂ, ਸਾਰੇ ਕਮਰਿਆਂ ਨੂੰ ਝਾੜ ਪੂੰਝ ਕਰਕੇ ਉਸ ਕਮਰੇ ਕੋਲ ਆ ਜਾਂਦੀ ਹੈ ਅਤੇ ਉਸ ਦਿਨ ਉਸ ਕਮਰੇ ਦਾ ਦਰਵਾਜ਼ਾ ਖੋਲ੍ਹ ਲੈਂਦੀ ਹੈ ਅਤੇ ਖੋਲ੍ਹ ਕੇ ਦੇ ਸਾਰ ਹੀ ਚੌਧਰੀ ਉਸ ਦੇ ਪਿੱਛੇ ਆ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਤੁਹਾਨੂੰ ਕਿਸ ਨੇ ਕਿਹਾ ਕਿ ਇਸ ਕਮਰੇ ਜਾਣ ਲਈ, ਇਸ ਕਮਰੇ ਜਾਣ ਦੀ ਮਨਾਹੀ ਹੈ, ਤੁਹਾਨੂੰ ਕਿਸੇ ਨੇ ਦੱਸਿਆ ਨਹੀਂ? ਉਹ ਫਿਰ ਮਾਫੀ ਮੰਗਦੀ ਹੈ ਅਤੇ ਫਿਰ ਜਿਹੜੀ ਪਹਿਲਾਂ ਵਾਲੀ ਕੰਮ ਵਾਲੀ ਹੁੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਇਸ ਕਮਰੇ ਵਿੱਚ ਜਾਣ ਕਾਰਨ ਕਈਆਂ ਦੀ ਨੌਕਰੀ ਵੀ ਚਲੀ ਗਈ ਹੈ, ਕਿ ਜੇ ਕੋਈ ਮਨਾਹੀ ਕਰਨ 'ਤੇ ਚਲਾ ਜਾਂਦਾ। ਉਹ ਫਿਰ ਉਸਦੇ ਪੈਰੀਂ ਪੈ ਜਾਂਦੀ ਕਿ ਨਹੀਂ, ਮੈਨੂੰ ਬਚਾ ਲੈ। ਉਹ ਕਹਿੰਦੀ ਕਿ ਤੂੰ ਮੇਰੇ ਨਹੀਂ, ਤੂੰ ਜਾ ਕੇ ਚੌਧਰੀ ਦੇ ਪੈਰ ਫੜ, ਸ਼ਾਇਦ ਤੈਨੂੰ ਮਾਫ ਕਰ ਦੇਵੇ ਇਸ ਗੱਲ ਤੋਂ।
ਤੇ ਫਿਰ اوہ اوہدے ਕੋਲ ਜਾਂਦਾ, ਉਹਦੇ ਪੈਰੀਂ ਪੈਂਦੀ ਹੈ ਕਿ ਅੱਜ ਤੋਂ ਬਾਅਦ ਇਹ ਕਦੇ ਗਲਤੀ ਨਹੀਂ ਹੋਵੇਗੀ ਤੇ ਤੁਸੀਂ ਇੱਕ ਵਾਰੀ ਮਾਫ਼ ਕਰ ਦਿਓ। ਫਿਰ ਉਹ ਕਹਿੰਦੀ ਹੈ ਕਿ ਚਲੋ, ਉਹ ਚੌਧਰੀ ਜਿਹੜਾ ਹੁੰਦਾ ਉਹ ਮਾਫ਼ ਕਰ ਦਿੰਦਾ ਹੈ। ਤੇ ਫਿਰ ਇਸੇ ਤਰ੍ਹਾਂ ਹੀ ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਜਿਹੜੀ ਕੰਮ ਵਾਲੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਤੂੰ ਜਲਦੀ ਜਲਦੀ ਸਾਫ਼ ਸਫਾਈ ਕਰਕੇ ਤੇ ਮੇਰੇ ਕੋਲ ਆ ਜਾ ਰਸੋਈ ਵਿੱਚ, ਕਿਉਂਕਿ ਜਿਹੜਾ ਅੱਜ ਹੈ ਤੇ ਅੱਜ ਬੜਾ ਸ਼ਾਹੀ ਖਾਣਾ ਬਣਨਾ ਹੈ, ਕਿਉਂਕਿ ਅੱਜ ਰਾਜੇ ਦੇ ਪੰਜ ਬੇਟੇ ਜਿਹੜੇ ਕਿ ਪੜ੍ਹਨ ਵਾਸਤੇ ਵਿਦੇਸ਼ ਗਏ ਹੋਏ ਨੇ, ਉਹਨਾਂ ਨੇ ਆਉਣਾ ਹੈ ਤੇ ਉਹਨਾਂ ਵਾਸਤੇ ਕੁਛ ਖਾਣਾ ਜ਼ਿਆਦਾ ਬਣਨਾ ਹੈ। ਤੇ ਇਸੇ ਤਰ੍ਹਾਂ ਹੀ ਸਾਰੇ ਘਰ ਨੂੰ ਵੀ ਸਜਾਇਆ ਜਾਂਦਾ ਹੈ ਤੇ ਬਹੁਤ ਵਧੀਆ ਢੰਗ ਨਾਲ, ਕਿਉਂਕਿ ਜਿਹੜਾ ਚੌਧਰੀ ਹੁੰਦਾ, ਉਹਦੇ ਪੰਜ ਬੇਟਿਆਂ ਨੇ ਪੜ੍ਹ ਲਿਖ ਕੇ ਬਾਹਰੋਂ ਆਉਣਾ ਹੁੰਦਾ ਹੈ ਤੇ ਉਹਨਾਂ ਵਾਸਤੇ ਖਾਸ ਤਿਆਰੀ ਕੀਤੀ ਜਾਂਦੀ। ਜਦੋਂ ਕੀ ਦੇਖਦੇ ਨੇ ਕਿ ਹਾਂ ਕਿ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਆਉਂਦੇ ਨੇ ਤੇ ਉਹ ਆਪਦੇ ਮਾਂ ਬਾਪ ਨੂੰ, ਹੈ ਨਾ, ਕਿ ਚੰਗੀ ਤਰ੍ਹਾਂ ਬੁਲਾਉਣ ਤੋਂ ਬਾਅਦ ਜਿਹੜੀਆਂ ਕੰਮ ਵਾਲੀਆਂ ਹੁੰਦੀਆਂ ਸਾਰੀਆਂ, ਉਹਨਾਂ ਨੂੰ ਵੀ ਬੜੇ ਚੰਗੇ ਤੇ ਲਿਹਾਜ਼ ਨਾਲ ਬੁਲਾਉਂਦੀਆਂ ਨੇ, ਜਿਸ ਨੂੰ ਦੇਖ ਕੇ ਉਹ ਕਹਿੰਦੀ ਕਿ ਹਾਂ, ਚੌਧਰੀ ਨੇ ਤਾਂ ਆਪਦੇ ਜਿਹੜੀ ਉਹਨਾਂ ਕੁੜੀਆਂ ਦੀ ਮਾਂ ਹੁੰਦੀ ਹੈ ਕਿ ਆਪਦੇ ਬੱਚਿਆਂ ਨੂੰ ਕਿੰਨੇ ਵਧੀਆ ਨਾ ਕਿ ਸੰਸਕਾਰ ਦਿੱਤੇ ਹੋਏ ਨੇ, ਸੰਸਕਾਰ ਦਿੱਤੇ ਹੋਏ ਨੇ ਕਿ ਆਪਦੇ ਜਿਹੜੇ ਨਾ ਕਿ ਕੰਮ ਵਾਲੀਆਂ ਉਹਨਾਂ ਨੂੰ ਵੀ ਨਾ ਨਮਸਤੇ ਬੁਲਾਉਂਦੇ ਆ ਜਾਂ ਪੈਰੀਂ ਹੱਥ ਲਾਉਂਦੇ ਨੇ। ਤੇ ਇਹ ਦੇਖ ਕੇ ਉਹ ਵੈਸੇ ਖੁਸ਼ ਹੁੰਦੀ ਹੈ, ਪਰ ਉਹ ਕਹਿੰਦੀ ਹੈ ਕਿ ਮੇਰੀਆਂ ਬੇਟੀਆਂ ਨਾਲ ਕਿੰਨਾ ਜ਼ੁਲਮ ਹੁੰਦਾ ਹੈ। ਉਹ ਫਿਰ ਖਾਣੇ ਵਾਸਤੇ ਸਾਰੇ ਬੈਠ ਜਾਂਦੇ ਨੇ ਤੇ ਉਸ ਦਿਨ ਉਸ ਦੀਆਂ ਬੇਟੀਆਂ ਨਹੀਂ ਆਉਂਦੀਆਂ ਖਾਣੇ ਤੇ। ਇਸ ਗੱਲ ਕਰਕੇ ਉਹਨੂੰ ਬਹੁਤ ਗੁੱਸਾ ਆਉਂਦਾ ਹੈ ਕਿ ਮੇਰੀਆਂ ਬੇਟੀਆਂ ਨਾ ਭੁੱਖੀਆਂ ਪਿਆਸੀਆਂ ਉਸ ਕਮਰੇ ਵਿੱਚ ਬੰਦ ਕੀਤੀਆਂ। ਉਹ ਉਸੇ ਟਾਈਮ ਹੀ ਚੌਧਰੀ ਨੂੰ ਪੈ ਜਾਂਦੀ ਹੈ ਕਿ ਤੁਹਾਡਾ ਬਾਹਰੋਂ ਬਾਹਰ ਦਿਖਾਵਾ ਹੈ ਕਿ ਤੁਸੀਂ ਮੇਰੀਆਂ ਬੇਟੀਆਂ ਦੀ ਕੀ ਹਾਲਤ ਕੀਤੀ ਹੋਈ, ਉਸ ਨੂੰ ਕਿਉਂ ਇੰਨੀ ਸਜ਼ਾ ਦੇ ਰਹੇ, ਕਿਉਂਕਿ ਉਹ ਮਾਂ ਸੀ, ਉਹਦੇ ਤੋਂ ਕੰਟਰੋਲ ਨਹੀਂ ਹੋਇਆ ਕਿ ਇਹ ਸਭ ਕੁਛ ਦੇਖ ਕੇ। ਫਿਰ ਉਹ ਜਦੋਂ ਕਹਿੰਦੀ ਹੈ ਤੇ ਉਹ ਚੌਧਰੀ ਕਹਿੰਦਾ ਹੈ ਕਿ ਉਹ ਚੌਧਰੀ ਨੂੰ ਕਹਿੰਦੀ ਹੈ ਕਿ ਮੈਨੂੰ ਆਪਦੀਆਂ ਬੇਟੀਆਂ ਦੇ ਨਾਲ ਮਿਲਣ ਦਿੱਤਾ ਜਾਵੇ, ਮੈਂ ਆਪਦੀਆਂ ਬੇਟੀਆਂ ਨੂੰ ਇੱਕ ਵਾਰੀ ਮਿਲਣਾ ਹੈ। ਫਿਰ ਚੌਧਰੀ ਕਹਿੰਦਾ ਕਿ ਤੂੰ ਕਿਉਂ ਤੋਂ ਇਹ ਸੋਚਦੀ ਕਿ ਨਾ ਇੰਨਾ ਅਸੀਂ ਜ਼ੁਲਮ ਕਰਦੇ ਹਾਂ, ਜੇ ਅਸੀਂ ਜ਼ੁਲਮ ਕਰਦੇ ਹੋਏ ਤੁਸੀਂ ਆਪਦੀਆਂ ਬੇਟੀਆਂ ਭਾਵੇਂ ਅੱਜ ਹੀ ਇੱਥੋਂ ਲੈ ਜਾਇਆ ਜੇ। ਉਹ ਕਹਿੰਦੀ, ਮੈਨੂੰ ਮੇਰੇ ਆਪਦੀ ਬੇਟੀਆਂ ਨਾਲ ਮਿਲਾ ਦਿੱਤਾ ਜਾਵੇ। ਹਾਲੇ ਉਹ ਇਹਨਾਂ ਵਿੱਚ ਗੱਲਾਂ ਕਰ ਹੀ ਰਿਹਾ ਸੀ ਤੇ ਉਹਨਾਂ ਦੇ ਵਿੱਚੋਂ, ਉਹਦੀਆਂ ਜਿਹੜੀਆਂ ਪੰਜਾਂ ਬੇਟੀਆਂ ਵਿੱਚੋਂ ਇੱਕ ਬੇਟੀ ਥੱਲੇ ਭੱਜ ਕੇ ਆਉਂਦੀ ਹੈ ਤੇ ਉਹ ਦੱਸਦੀ ਉਸ ਚੌਧਰੀ ਨੂੰ ਕਿ ਹਾਂ, ਤੁਹਾਡੀ ਜਿਹੜੀ ਪਤਨੀ ਹੈ, ਉਸ ਨੂੰ ਹੋਸ਼ ਆ ਗਿਆ, ਰਾਣੀ ਨੂੰ ਹੋਸ਼ ਆ ਗਿਆ ਹੈ ਤੇ ਉਹ ਹੁਣ ਕਾਫੀ ਹੱਦ ਤੱਕ ਠੀਕ ਹੈ ਤੇ ਤੁਸੀਂ, ਉਹ ਬੋਲਦੀ ਹੈ ਜਾਂ ਕਿਵੇਂ, ਤੇ ਤੁਸੀਂ ਆਣ ਕੇ ਮਿਲੋ। ਉਹ ਇੰਨਾ ਕਹਿ ਕੇ ਫਿਰ ਪਿਛਾਂਹ ਕਮਰੇ ਵਿੱਚ ਭੱਜ ਜਾਂਦੀ, ਪਰ ਉਹ ਇਹ ਨਹੀਂ ਦੇਖਦੀ ਕਿ ਮੇਰੀ ਮਾਂ ਜਾਂ ਕੋਈ ਵੀ। ਉਹ ਇਨ ਚੀਜ਼ਾਂ ਉਹਨਾਂ ਨੂੰ ਇੰਨੀ ਖੁਸ਼ੀ ਹੁੰਦੀ ਉਸ ਰਾਣੀ ਦੇ ਠੀਕ ਹੋਣ ਦੀ। ਉੱਥੇ ਹੀ ਸਾਰੇ ਬਾਅਦ ਵਿੱਚ ਚਲੇ ਜਾਂਦੇ ਹਨ, ਪੰਜੇ ਬੇਟੇ ਵੀ ਤੇ ਉਸ ਦਾ ਪਿਤਾ ਤੇ ਉਹ ਜਿਹੜੀ ਆਏ ਉਹ ਵੀ। ਉਸ ਨੂੰ ਦੇਖ ਕੇ ਉਹਦੀਆਂ ਬੇਟੀਆਂ ਕਿ ਉਹ ਆਪਦੀ ਮਾਂ ਦੇ ਗਲ ਲੱਗ ਕੇ ਮਿਲਦੀਆਂ ਹਨ ਤੇ ਬਹੁਤ ਜ਼ਿਆਦਾ ਰੋਂਦੀਆਂ ਨੇ। ਫਿਰ ਜਦੋਂ ਉਹ ਦੇਖਦੇ ਨੇ ਕਿ ਉਹ ਬਿਲਕੁਲ ਠੀਕ ਹੋ ਜਾਂਦੀ ਜਿਹੜੀ ਰਾਣੀ ਹੁੰਦੀ ਹੈ, ਤੇ ਉਹ ਕਹਿੰਦਾ ਹੈ ਕਿ ਮੈਂ ਤੇਰੀਆਂ ਬੇਟੀਆਂ ਨੂੰ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਦਿੱਤੀ, ਉਹ ਬਸ ਐਸ ਰਾਣੀ ਦੀਆਂ ਸੇਵਾ ਹੀ ਕਰਦੀਆਂ ਨੇ ਤੇ ਇਸ ਨੂੰ ਇਹਨਾਂ ਦੀ ਸੇਵਾ ਦੇ ਸਦਕਾ ਹੀ ਕਿ ਮੇਰੀ ਰਾਣੀ ਠੀਕ ਹੋ ਸਕੀ ਹੈ। ਤੇ ਉਹ ਫਿਰ ਰਾਣੀ ਵੀ ਕਹਿੰਦੀ ਕਿ ਹਾਂ, ਇਹਨਾਂ ਬੇਟੀਆਂ ਦੀ ਦੇਖਭਾਲ ਕਰਕੇ ਹੀ ਤੇ ਮੈਂ ਅੱਜ ਇੱਥੋਂ ਤੀਕਰ ਨਾ ਹੈਗੀ ਹਾਂ, ਇੱਥੋਂ ਤੀਕਰ ਆਈ ਹਾਂ।
ਕਿ ਜੇ ਮੈਂ ਠੀਕ ਹੋ ਸਕੀ ਹਾਂ ਤਾਂ, ਕਿਉਂਕਿ ਉਹਨੂੰ ਨਰਸਾਂ ਨੇ ਖਾਸ ਕਿਹਾ ਸੀ ਕਿ ਇਹਦੀ ਬਹੁਤ ਜ਼ਿਆਦਾ ਸੇਵਾ ਕੀਤੀ ਜਾਵੇ, ਦੇਖਭਾਲ ਕੀਤੀ ਜਾਵੇ, ਤਾਂ ਕਰਕੇ ਹੀ ਠੀਕ ਹੋ ਸਕਦੀ ਹਨ। ਇਹ ਦੇਖ ਕੇ ਪੰਜੇ ਮੁੰਡੇ ਵੀ ਬਹੁਤ ਖੁਸ਼ ਹੁੰਦੇ ਨੇ ਤੇ ਫਿਰ ਉਹ ਰਾਣੀ ਠੀਕ ਹੋ ਜਾਂਦੀ ਹੈ ਤੇ ਉਹ ਫਿਰ ਕਹਿੰਦੀ ਹੈ ਕਿ ਤੁਸੀਂ ਇੱਥੇ ਕਿਸ ਤਰ੍ਹਾਂ ਰਹਿ ਰਹੀਆਂ ਜਾਂ ਕਿਵੇਂ ਨਾ। ਫਿਰ ਉਹ ਦੱਸਦੀਆਂ ਨੇ ਕਿ ਸਾਨੂੰ ਚੌਧਰੀ ਨੇ ਆਪਦੀਆਂ ਬੇਟੀਆਂ ਦੇ ਵਾਂਗੂ ਰੱਖਿਆ, ਸਾਡੇ ਬਾਪ ਨੇ ਤਾਂ ਸਾਨੂੰ ਇਸ ਨੂੰ ਵੇਚ ਦਿੱਤਾ ਸੀ, ਪਰ ਸਾਨੂੰ ਚੌਧਰੀ ਨੇ ਬਹੁਤ ਹੀ ਪਿਆਰ ਲਿਹਾਜ਼ ਦੇ ਨਾਲ ਰੱਖਿਆ ਹੋਇਆ ਹੈ, ਬਹੁਤ ਹੀ ਸਾਨੂੰ ਮਾਣ ਦਿੰਦਾ, ਸਤਿਕਾਰ ਦਿੰਦਾ ਨਾ, ਕਿ ਸਾਨੂੰ ਆਪਦੀਆਂ ਬੇਟੀਆਂ ਦੀ ਤਰ੍ਹਾਂ। ਉਹ ਇਹ ਸੁਣ ਕੇ ਹੈਰਾਨ ਰਹਿ ਜਾਂਦੀ। ਫਿਰ ਉਹ ਕਹਿੰਦੀ ਹੈ ਕਿ ਤੇਰੇ ਪੈਰਾਂ 'ਤੇ ਕੀ ਹੋਇਆ ਏ, ਜਲਣ ਦੇ ਨਿਸ਼ਾਨ ਕਿਸ ਦੇ ਨੇ? ਫਿਰ ਉਹ ਜਿਹੜੀ ਕੰਮ ਵਾਲੀ ਹੁੰਦੀ, ਉਹ ਦੱਸਦੀ ਹੈ ਕਿ ਇੱਕ ਦਿਨ ਕਿ ਚੌਧਰੀ ਦੇ ਨਾਂਹ ਨਾ ਕਰਦੇ, ਕਿ ਨਾ ਕਰਨ ਦੇ ਬਾਵਜੂਦ ਵੀ ਇਸ ਨੇ ਕਿਹਾ ਕਿ ਮੈਨੂੰ ਖਾਣਾ ਬਣਾਉਣ ਦਾ ਸ਼ੌਂਕ ਹੈ ਤੇ ਮੈਂ ਖਾਣਾ ਬਣਾਉਣਾ ਚਾਹੁੰਦੀ। ਜਦੋਂ ਖਾਣਾ ਬਣਾਉਣ ਵਾਸਤੇ ਗਈ ਤੇ ਉੱਥੇ ਇਹਦੇ ਗਰਮ ਤੇਲ ਇਸ ਦੇ ਪੈਰਾਂ 'ਤੇ ਡੁੱਲ੍ਹ ਗਿਆ ਤੇ ਇਸ ਕਰਕੇ ਇਸ ਦੇ ਛਾਲੇ ਹੋ ਗਏ, ਇਸ 'ਤੇ ਕੋਈ ਜ਼ੁਲਮ ਨਹੀਂ ਹੋਇਆ। ਫਿਰ ਉਹਦੀ ਬੇਟੀ ਵੀ ਦੱਸਦੀ ਹੈ ਕਿ ਹਾਂ, ਇਹ ਸਹੀ ਗੱਲ ਹੈ ਕਿ ਇਸ ਤਰ੍ਹਾਂ ਹੀ ਮੇਰੇ ਜ਼ਖਮ ਹੋਏ ਨੇ ਤੇ ਬਾਕੀ ਸਾਨੂੰ ਇੱਥੇ ਕੋਈ ਦੁੱਖ ਤਕਲੀਫ ਨਹੀਂ ਹੈਗੀ। ਤੇ ਫਿਰ ਉਹ ਰਾਣੀ ਕਹਿੰਦੀ ਹੈ ਕਿ ਇਹ ਮੇਰਾ ਤਾਂ ਇਹਨਾਂ ਉੱਤੇ ਬਹੁਤ ਹੀ ਜ਼ਿਆਦਾ ਕਿ ਮਿਹਰ ਹੈ ਕਿ ਨਾ ਕਿ ਇਹਨਾਂ ਦੇ ਕਰਕੇ ਹੀ ਇੰਨੀ ਇਹਨਾਂ ਨੇ ਮੇਰੀ ਦੇਖਭਾਲ ਕੀਤੀ ਕਿ ਮੈਂ ਠੀਕ ਹੋ ਗਈ। ਇਸੇ ਤਰ੍ਹਾਂ ਹੀ ਫਿਰ ਕੀ ਹੁੰਦਾ ਏ ਕਿ ਫਿਰ ਰਾਜਾ ਉਹਨਾਂ ਦੀ ਖੁਸ਼ ਹੋ ਕੇ ਉਹਨਾਂ ਕੁੜੀਆਂ ਤੋਂ ਤੇ ਆਪਦੇ ਜਿਹੜੇ ਪੰਜ ਬੇਟੇ ਹੁੰਦੇ ਆ, ਉਹਨਾਂ ਦੇ ਨਾਲ ਹੀ ਪੰਜਾਂ ਕੁੜੀਆਂ ਦਾ ਵਿਆਹ ਕਰ ਦਿੰਦਾ ਏ। ਜਦੋਂ ਉਹਨਾਂ ਬੇਟੀਆਂ ਦਾ ਵਿਆਹ ਉਹਨਾਂ ਦੇ ਨਾਲ ਕਰਨ ਵਾਸਤੇ ਤੈਅ ਕਰ ਦਿੰਦਾ, ਉਹ ਪੁੱਛਦਾ ਆਪਦੇ ਬੇਟਿਆਂ ਨੂੰ ਕਿ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ? ਤੇ ਪਰ ਉਹਨਾਂ ਦੇ ਬੇਟੇ ਆਂਹਦੇ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ। ਤੇ ਇਹ ਦੇਖ ਕੇ ਜਿਹੜੀ ਉਹਦੀ ਕੰਮ ਵਾਲੀ ਹੈਗੀ ਸੀ, ਜਿਹੜੀ ਉਹਨਾਂ ਕੁੜੀਆਂ ਦੀ ਮਾਂ ਸੀ, ਉਹ ਬਹੁਤ ਹੀ ਜ਼ਿਆਦਾ ਹੈਰਾਨ ਤੇ ਖੁਸ਼ ਹੁੰਦੀ ਹੈ ਕਿ ਵਾਹ, ਕਿੰਨਾ ਕਿ ਨਾ ਵਧੀਆ ਹੋ ਗਿਆ ਕਿ ਮੇਰੀਆਂ ਬੇਟੀਆਂ ਰਾਣੀਆਂ ਬਣ ਗਈਆਂ ਤੇ ਐਡੇ ਵਧੀਆ ਉਹਨਾਂ ਨੂੰ ਘਰ ਵਾਲੇ ਮਿਲ ਗਏ, ਹੈ ਨਾ। ਇਸ ਤਰ੍ਹਾਂ ਕਿ ਉਹ ਰਾਜੇ ਨੇ ਕਿ ਹਮੇਸ਼ਾ ਹੀ ਮਾੜਾ ਨਹੀਂ ਹੁੰਦਾ, ਜਿਨ੍ਹਾਂ ਦੀ ਕਿਸਮਤ ਚੰਗੀ ਹੋਵੇ, ਕਈ ਵਾਰੀ ਸਹੀ ਵੀ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਕਦੇ ਵੀ ਕਿਸੇ ਬਾਰੇ ਚੰਗੀ ਤਰ੍ਹਾਂ ਪਤਾ ਹੋਣ ਤੇ ਹੀ ਬੋਲਿਆ ਕਰੋ, ਚੰਗੀ ਤਰ੍ਹਾਂ ਪਤਾ ਨਾ ਹੋਵੇ ਤੇ ਕੋਈ, ਹੈ ਨਾ, ਕਿ ਕਿਸੇ ਨੂੰ ਗੱਲ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਹੀ ਉਹ ਆਪਦੇ ਵਧੀਆ ਉਹਨਾਂ ਨੂੰ ਵੇਖ ਕੇ ਤੇ ਖੁਸ਼ ਹੋ ਕੇ ਫਿਰ ਉਹ ਕਹਿੰਦੀ ਕਿ ਮੈਂ ਇੱਥੋਂ ਜਾ ਰਹੀ ਹਾਂ, ਤੇ ਪਰ ਉਹ ਕਾਫੀ ਰੋਕਦਾ ਹੈ ਤੇ ਪਰ ਉਹ ਕਹਿੰਦਾ ਏ, ਉਹ ਨਹੀਂ ਰੋਕਦੀ। ਫਿਰ ਉਹ ਆਪਦੀਆਂ ਬੇਟੀਆਂ ਦੇ ਘਰੋਂ ਚਲੀ ਜਾਂਦੀ ਹੈ ਤੇ ਜਿਹੜੀਆਂ ਉਹਦੀਆਂ ਬੇਟੀਆਂ ਹੁੰਦੀਆਂ, ਉੱਥੇ ਰਾਣੀਆਂ ਬਣ ਕੇ ਰਹਿੰਦੀਆਂ ਹਨ। ਤੇ ਅੱਜ ਦੀ ਵੀਡੀਓ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।